ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਕੱਢ ਲੈ 100 ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਰਹਿਆ ਪਰਖਦਾ ਤੇਰਾ ਪਿਓ ਤੇਗਾਂ। ਮੈਨੂੰ ਮੇਰੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਲਕਬ ਦਿੱਤਾ ਸੀ ਕਿ ਇਹ ਮੇਰਾ ਪੁੱਤਰ ਤਿਆਗਮਲ ਨਹੀਂ ਹੈ, ਤੇਗ ਬਹਾਦਰ ਹੈ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਰਹਿਆ ਪਰਖਦਾ ਤੇਰਾ ਪਿਓ ਤੇਗਾਂ। ਵੇਖ ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਵੇਖ ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਤਾ ਨੇ ਪਹਿਨੀਆਂ ਦੋ ਤੇਗਾਂ। ਹੁਣ ਵੀ ਵੇਖੀ ਆਉਂਦੇ ਜਹਾਨ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਹਿ ਗਈ ਤੇਰੀਆਂ ਖੋਹ ਤੇਗਾਂ। ਜਿਹੜੀ ਖਾਲਸੇ ਦੀ ਤੇਗ ਨਿਕਲੀ, ਐ ਔਰੰਗਜ਼ੇਬ, ਇਹ ਤੇਰੀਆਂ ਲੱਖਾਂ ਤੇਗਾਂ ਖੋਹ ਲੈਣਗੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ, ਸੰਗਤ ਜੀ, ਜਬ ਤੇ ਕਰਮ ਖੰਡ ਦੀ ਵਿਚਾਰ ਸਤਿਗੁਰੂ ਜੀ ਸਾਨੂੰ ਦੱਸ ਰਹੇ, ਪੜ੍ਹ ਰਹੇ ਨੇ ਕਿ ਕਰਮ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨਾ ਕਥਨੇ ਜਾਹੇ। ਨੌਵਾਂ ਪਾਤਸ਼ਾਹ ਇਸ ਅਵਸਥਾ ਵਿੱਚ ਪਹੁੰਚ ਗਿਆ ਹੈ ਕਿ ਨਾ ਉਹ ਮਰਹਿ ਨਾ ਠਾਗੇ ਜਾਹੇ, ਜਿਨ ਕੇ ਰਾਮ, ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ, ਨਾ ਵਿਕਾਰ ਉਹਨਾਂ ਨੂੰ ਠੱਗ ਸਕਦੇ ਆ।
ਸੰਗਤ ਜੀ, ਸਤਿਗੁਰੂ ਜੀ ਨੇ ਸ਼ਲੋਕ ਦਾ ਪਾਠ ਆਰੰਭ ਕੀਤਾ। ਪੜ੍ਹਿਆ ਨੌਵੇਂ ਪਾਤਸ਼ਾਹ ਨੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸ਼ਲੋਕ ਦੀਆਂ ਆਖਰੀ ਪਾਵਨ ਪੰਕਤੀਆਂ ਪੜ੍ਹਨ ਤੋਂ ਪਹਿਲਾਂ ਨੌਵੇਂ ਪਾਤਸ਼ਾਹ ਨੇ ਆਪਣਾ ਸੀਸ ਝੁਕਾਇਆ। ਸੰਗਤ ਜੀ, ਯਾਦ ਰੱਖਿਓ, ਜ਼ੁਲਮ ਹਕੂਮਤ ਦੇ ਅੱਗੇ ਨਹੀਂ ਝੁਕਾਇਆ। ਉਹ ਦੀਨ ਦੀ ਤਲਵਾਰ ਚੱਲੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧੜ ਨਾਲੋਂ ਵੱਖ ਹੋ ਗਿਆ। ਮਿੱਥੀ ਯੋਜਨਾ ਮੁਤਾਬਕ ਲੱਖੀ ਸ਼ਾਹ ਵਣਜਾਰਾ ਆਪਣੇ ਬੈਲਾਂ ਨੂੰ, ਗੱਡਿਆਂ ਨੂੰ ਉਧਰਲੇ ਪਾਸੇ ਲੈ ਕੇ ਆਇਆ। 700 ਗੱਡਾ ਇਤਿਹਾਸ ਦੱਸਦਾ ਹੈ, ਘੱਟ ਵੀ ਦੱਸੇ। ਜੇ ਮੰਨ ਲਈਏ 700 ਵੀ ਨੇ ਤੇ ਸੰਗਤ ਜੀ, ਉਹਨਾਂ ਦੇ ਅੱਗੇ ਦੋ ਦੋ ਬੈਲ ਨੇ, 1400 ਬੈਲ ਜਦੋਂ ਚੱਲਦਾ ਹੈ ਤੇ ਉਹਦੇ ਨਾਲ ਗਰਦ ਉੱਠਦੀ ਹੈ, ਘੱਟਾ ਉੱਠਦਾ ਹੈ। ਜਦੋਂ ਇੰਨਾ ਵੱਡਾ ਕਾਫਲਾ ਲੰਘਿਆ, ਸਿਪਾਹੀ ਥੋੜ੍ਹੇ ਦੂਰ ਹੋਏ। ਭਾਈ ਲੱਖੀ ਸ਼ਾਹ ਵਣਜਾਰੇ ਦੇ ਭਾਈ ਹੇਮਾ ਜੀ, ਇਹਨਾਂ ਨੇ ਮੌਕੇ ਦੀ ਸੰਭਾਲ ਕੀਤੀ, ਸਤਿਗੁਰੂ ਜੀ ਦਾ ਧੜ ਗੱਡੇ ਵਿੱਚ ਰੱਖ ਲਿਆ। ਉਧਰੋਂ ਭਾਈ ਜੈਤਾ ਜੀ ਨੇ ਮਹਾਰਾਜ ਜੀ ਦਾ ਸੀਸ ਸੰਭਾਲ ਲਿਆ ਤੇ ਭਾਈ ਜੈਤਾ ਜੀ ਚੱਲ ਪਏ ਨੇ ਆਪਣੇ ਪੜਾਵਾਂ ਵੱਲ ਕਿ ਮੈਂ ਸਤਿਗੁਰੂ ਜੀ ਦਾ ਸੀਸ ਧੰਨ ਗੁਰੂ ਗੋਬਿੰਦ ਰਾਏ ਜੀ ਨੂੰ ਪਹੁੰਚਾਉਣਾ ਹੈ। ਪਹਿਲੇ ਦਿਨ ਚੱਲਦੇ ਰਹੇ, ਚੱਲਦੇ ਰਹੇ ਸੰਗਤ ਜੀ, ਕਰੀਬਨ 45 ਕਿਲੋਮੀਟਰ ਦਾ ਸਫ਼ਰ ਕਰਕੇ ਪਹੁੰਚਾ। ਨਾਮ ਹੈ ਜੀ ਬਾਗਪਤ। ਇਹ ਯੂਪੀ ਵਿੱਚ, ਉੱਤਰ ਪ੍ਰਦੇਸ਼ ਵਿੱਚ ਜਗ੍ਹਾ ਪੈਂਦੀ।